ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਸਿਆਲਕੋਟ ਤੋਂ ਅਖਨੂਰ ਹੁੰਦੇ ਹੋਏ ਕਟਰਾ ਨਾਮ ਦੇ ਕਸਬੇ ਵਿੱਚ ਪਹੁੰਚੇ। ਉੱਥੇ ਉਹਨਾਂ ਦਿਨਾਂ ਵਿੱਚ ਵੈਸ਼ਨੋ ਦੇਵੀ ਦੀ ਮਹਾਨਤਾ ਅਜਿਹੀ ਸੀ ਜਿਵੇਂ ਕਿ ਅੱਜ ਕੱਲ੍ਹ ਹੈ। ਗੁਰੂ ਨਾਨਕ ਦੇਵ ਜੀ ਨੂੰ ਨਿਵਾਸੀ ਲੋਕਾਂ ਨੇ ਉਸ ਸਥਾਨ ਦੇ ਵਿਸ਼ੇ ਵਿੱਚ ਕਿਵਦੰਤੀਆਂ ਸੁਣਾਈਆਂ। ਇੱਕ ਸਮਾਂ ਸੀ ਜਦੋਂ ਔਰਤਾਂ ਆਪਣੀ ਪਰੰਪਰਾ ਅਨੁਸਾਰ ਨਿੱਤ ਮਵੇਸ਼ੀਆਂ ਲਈ ਚਾਰਾ ਤੇ ਬਾਲਣ ਦੀਆਂ ਲੱਕੜੀਆਂ ਆਦਿ ਲੈ ਕੇ ਪਹਾੜੀ ਤੋਂ ਇਸ਼ਨਾਨ ਕਰਕੇ ਪਰਤਦੀਆਂ ਸਨ। ਇੱਕ ਦਿਨ ਦੀ ਗੱਲ ਹੈ, ਇੱਕ ਕੁਲੀਨ ਪਰਿਵਾਰ ਦੀ ਇੱਕ ਅਤੀ ਸੁੰਦਰ ਮੁਟਿਆਰ, ਜਿਸ ਦਾ ਨਾਮ ਦੁਰਗਾ ਸੀ, ਆਪਣੀਆਂ ਸਖੀ ਸਹੇਲੀਆਂ ਦੇ ਨਾਲ ਪਰਤਦੇ ਸਮੇਂ ਇਸ਼ਨਾਨ ਕਰ ਰਹੀ ਸੀ ਕਿ ਨਿਵਾਸੀ ਜ਼ਿਮੀਂਦਾਰ ਦਾ ਵਿਗੜਿਆ ਹੋਇਆ ਮੁੰਡਾ, ਜਿਸ ਦਾ ਨਾਮ ਭੈਰਵ ਸੀ, ਆਪਣੇ ਦੋਸਤਾਂ ਦੇ ਨਾਲ ਸ਼ਿਕਾਰ ਖੇਡਦਾ ਹੋਇਆ ਉੱਥੇ ਪਹੁੰਚਿਆ। ਇਹ ਜਵਾਨ ਧਨ ਬਹੁਤ ਹੋਣ ਦੇ ਕਾਰਨ ਚੰਚਲ ਪ੍ਰਵਿਰਤੀ ਦਾ ਸੁਆਮੀ ਸੀ। ਉਸ ਦਾ ਇੱਕਮਾਤਰ ਉਦੇਸ਼ ਐਸ਼ਵਰਿਆ ਦਾ ਜੀਵਨ ਜੀਣਾ ਸੀ। ਉਹ ਹਰ ਇੱਕ ਪਲ ਸੁਰਾ ਸੁੰਦਰੀ ਲਈ ਲਲਾਇਤ ਰਹਿੰਦਾ। ਜਦੋਂ ਉਸਨੇ ਉਹਨਾਂ ਯੁਵਤੀਆਂ ਨੂੰ ਨਦੀ ਦੇ ਵਿੱਚ ਇਸ਼ਨਾਨ ਕਰਦੇ ਵੇਖਿਆ ਤਾਂ ਉਸ ਤੋਂ ਰਿਹਾ ਨਾ ਗਿਆ, ਉਹ ਯੁਵਤੀਆਂ ਦੇ ਪਿੱਛੇ ਚਲਾ ਗਿਆ। ਦੁਰਗਾ ਨੇ ਉਸ ਨੂੰ ਚੁਣੌਤੀ ਦਿੱਤੀ ਕਿ ਤੂੰ ਸਾਡੇ ਨਜ਼ਦੀਕ ਨਹੀਂ ਆਉਣਾ, ਵਰਨਾ ਅਸੀਂ ਤੈਨੂੰ ਦਾਂਤੀ ਨਾਲ ਕੱਟ ਦਵਾਂਗੀਆਂ। ਪਰ ਕਾਮ ਵਾਸਨਾ ਵਿੱਚ ਅੰਨ੍ਹਾ ਭੈਰਵ ਕਿੱਥੇ ਮੰਨਣ ਵਾਲਾ ਸੀ। ਉਹ ਤਾਂ ਮੁਟਿਆਰ ਦੁਰਗਾ ਦੇ ਰੂਪ ਦਾ ਰਸਾਸਵਾਦਨ ਕਰਨਾ ਚਾਹੁੰਦਾ ਸੀ। ਉਸ ਨੇ ਚੁਣੌਤੀ ਸਵੀਕਾਰ ਕੀਤੀ ਤੇ ਬੋਲਿਆ, ਮੈਂ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ। ਇਸ ਉੱਤੇ ਕੋਈ ਚਾਰਾ ਨਹੀਂ ਵੇਖ ਕੇ ਮੁਟਿਆਰ ਦੁਰਗਾ ਭੈਭੀਤ ਦਸ਼ਾ ਵਿੱਚ ਹੱਥ ਵਿੱਚ ਦਾਂਤੀ ਲੈ ਕੇ ਪਹਾੜੀ ਦੇ ਉੱਤੇ ਭੱਜਣ ਲੱਗੀ। ਇਹ ਵੇਖ ਕੇ ਜਵਾਨ ਭੈਰਵ ਘੋੜੇ ਤੋਂ ਉਤਰਿਆ ਤੇ ਉਸ ਦੇ ਪਿੱਛੇ ਚਲਾ ਗਿਆ। ਇਸ ਪ੍ਰਕਾਰ ਉਹ ਜਵਾਨ ਭੈਰਵ ਕਾਮ ਵਾਸਨਾ ਲਈ ਮੁਟਿਆਰ ਦੁਰਗਾ ਦਾ ਪਿੱਛਾ ਕਰਨ ਲੱਗਾ।
ਅੱਗੇ ਅੱਗੇ ਮੁਟਿਆਰ ਦੁਰਗਾ ਤੇ ਪਿੱਛੇ ਪਿੱਛੇ ਭੈਰਵ ਪਹਾੜੀ ਚੜ੍ਹਦੇ ਹੀ ਗਏ, ਪਰ ਦੁਰਗਾ ਨੂੰ ਫੜਨ ਵਿੱਚ ਉਹ ਸਫਲ ਨਾ ਹੋ ਸਕਿਆ। ਉਦੋਂ ਪਹਾੜੀ ਦੇ ਵਿਚਕਾਰ ਇੱਕ ਚਟਾਨ ਵਿੱਚ ਇੱਕ ਗੁਫਾ ਨੁਮਾ ਸੰਕਰੀ ਸੁਰੰਗ ਸੀ, ਜਿਸ ਵਿੱਚ ਮੁਟਿਆਰ ਦੁਰਗਾ ਛਿਪ ਗਈ। ਪਰ ਭੈਰਵ ਵੀ ਧੁੰਨ ਦਾ ਪੱਕਾ ਸੀ, ਉਹ ਕਿੱਥੇ ਮੰਨਣ ਵਾਲਾ ਸੀ। ਉਸਨੇ ਲੱਭਦੇ ਲੱਭਦੇ ਦੁਰਗਾ ਨੂੰ ਅੰਤ ਲੱਭ ਹੀ ਲਿਆ। ਉਸਨੇ ਦੁਰਗਾ ਨੂੰ ਪਿੱਛੋਂ ਹੀ ਜਾ ਕੇ ਫੜਿਆ, ਪਰ ਚਤੁਰ ਦੁਰਗਾ ਨੇ ਤੇਜ਼ੀ ਵਿਖਾਈ ਤੇ ਉਹ ਦੂਜੇ ਰਸਤੇ ਤੋਂ ਬਾਹਰ ਨਿਕਲਣ ਵਿੱਚ ਸਫਲ ਹੋ ਗਈ। ਫਿਰ ਤੋਂ ਪਹਾੜੀ ਦੀ ਸਿਖਰ ਦੇ ਵੱਲ ਭੱਜਣ ਲੱਗੀ। ਭੈਰਵ ਵੀ ਗੁਫਾ ਤੋਂ ਬਾਹਰ ਨਿਕਲਿਆ ਤੇ ਫਿਰ ਉਸ ਦੇ ਪਿੱਛੇ ਭੱਜਣ ਲੱਗਾ। ਦੋਨੋਂ ਭੱਜਦੇ ਭੱਜਦੇ ਪਹਾੜੀ ਦੇ ਸਿਖਰ ਉੱਤੇ ਹੁੰਦੇ ਹੋਏ ਉਸ ਪਾਰ ਇੱਕ ਵੱਡੀ ਚਟਾਨ ਉੱਤੇ ਜਾ ਪਹੁੰਚੇ, ਜਿੱਥੇ ਦੋਨਾਂ ਦਾ ਆਹਮੋ ਸਾਹਮਣਾ ਹੋਇਆ। ਭੈਰਵ ਨੇ ਕਿਹਾ, ਤੁਸੀਂ ਭੱਜੋ ਨਾ, ਮੈਂ ਤੁਹਾਨੂੰ ਹਮੇਸ਼ਾ ਲਈ ਆਪਣਾ ਬਣਾ ਲਵਾਂਗਾ। ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਦੁਰਗਾ ਨੇ ਜਵਾਬ ਵਿੱਚ ਕਿਹਾ, ਮੈਂ ਤੈਨੂੰ ਭਲੀ ਭਾਂਤੀ ਜਾਣਦੀ ਹਾਂ। ਤੂੰ ਤਾਂ ਕਈ ਇਸਤਰੀਆਂ ਦਾ ਸ਼ੋਸ਼ਣ ਕੀਤਾ ਹੈ, ਕਈ ਯੁਵਤੀਆਂ ਨੂੰ ਝਾਂਸਾ ਦੇ ਕੇ ਉਹਨਾਂ ਨੂੰ ਪਤਿਤ ਕੀਤਾ ਹੈ। ਮੈਂ ਤੁਹਾਡੇ ਛਲਾਵੇ ਵਿੱਚ ਨਹੀਂ ਆਉਣ ਵਾਲੀ। ਭੈਰਵ ਨੇ ਭਗਵਾਨ ਨੂੰ ਸਾਖੀ ਮੰਨ ਕੇ ਸਹੁੰ ਲੈਂਦੇ ਹੋਏ ਕਿਹਾ, ਮੈਂ ਇਸ ਵਾਰ ਸੱਚ ਕਹਿ ਰਿਹਾ ਹਾਂ ਕਿ ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਜਵਾਬ ਵਿੱਚ ਮੁਟਿਆਰ ਦੁਰਗਾ ਨੇ ਕਿਹਾ, ਮੈਂ ਤੁਹਾਡੇ ਨਾਲ ਕਿਸੇ ਵੀ ਕੀਮਤ ਉੱਤੇ ਵਿਆਹ ਨਹੀਂ ਕਰਨਾ ਚਾਹੁੰਦੀ, ਕਿਉਂਕਿ ਤੁਸੀਂ ਮਾਸ ਸ਼ਰਾਬ ਦਾ ਸੇਵਨ ਕਰਦੇ ਹੋ। ਭੈੜਾ ਚਾਲ ਚੱਲਣ ਕਰਨਾ ਤੁਹਾਡਾ ਕਰਮ ਹੈ। ਇਸ ਲਈ ਮੈਂ ਕਿਸੇ ਕੁਕਰਮੀ ਨਾਲ ਕੋਈ ਸਬੰਧ ਨਹੀਂ ਬਣਾਉਣਾ ਚਾਹੁੰਦੀ। ਇਹ ਕੌੜੇ ਸੱਚ ਨੂੰ ਸੁਣ ਕੇ ਭੈਰਵ ਨੇ ਤੁਰੰਤ ਉਸ ਮੁਟਿਆਰ ਨੂੰ ਝਪਟਾ ਮਾਰਨ ਲੱਗਾ, ਪਰ ਮੁਟਿਆਰ ਦੁਰਗਾ ਸੁਚੇਤ ਸੀ। ਉਸਨੇ ਤੁਰੰਤ ਆਪਣੀ ਦਾਤੀ ਪੂਰੇ ਵੇਗ ਨਾਲ ਭੈਰਵ ਦੀ ਗਰਦਨ ਦੇ ਉੱਤੇ ਮਾਰੀ। ਬਸ ਫੇਰ ਕੀ, ਜ਼ਿਮੀਂਦਾਰ ਦੇ ਪੁੱਤ ਭੈਰਵ ਦੀ ਗਰਦਨ ਉਸ ਵੇਲੇ ਧੜ ਤੋਂ ਵੱਖ ਹੋ ਗਈ। ਉਹ ਉੱਥੇ ਹੀ ਢੇਰ ਹੋ ਗਿਆ। ਇਸ ਅਣਚਾਹੀ ਹੱਤਿਆ ਨੂੰ ਵੇਖ ਕੇ ਮੁਟਿਆਰ ਦੁਰਗਾ ਭੈਭੀਤ ਹੋ ਗਈ।
ਪ੍ਰਸ਼ਾਸਨ ਦੇ ਵੱਲੋਂ ਦੰਡ ਮਿਲਣ ਦੀ ਆਸ਼ੰਕਾ ਨਾਲ ਉਹ ਕੰਬਣ ਲੱਗੀ। ਕੋਈ ਚਾਰਾ ਨਹੀਂ ਵੇਖ ਕੇ ਛਿਪਣ ਦੇ ਵਿਚਾਰ ਨਾਲ ਉਸਨੇ ਨਜ਼ਦੀਕ ਇੱਕ ਗੁਫਾ ਵਿੱਚ ਜਾ ਕੇ ਸ਼ਰਨ ਲੈ ਲਈ। ਮੁਟਿਆਰ ਦੁਰਗਾ ਨੇ ਇਕਾਂਤਵਾਸ ਦੇ ਸਮੇਂ ਵਿੱਚ ਸਰਵ ਸ਼ਕਤੀਮਾਨ ਪ੍ਰਭੂ ਦੀ ਅਰਾਧਨਾ ਕਰਨੀ ਸ਼ੁਰੂ ਕਰ ਦਿੱਤੀ। ਹੇ ਪ੍ਰਭੂ, ਮੇਰੀ ਰੱਖਿਆ ਕਰੋ। ਮੈਂ ਇਹ ਹੱਤਿਆ ਕਿਸੇ ਨੀਚ ਵਿਚਾਰ ਦੇ ਕਾਰਨ ਨਹੀਂ ਕੀਤੀ, ਸੱਚਾ ਹਿਰਦਾ ਤੇ ਇਕਾਂਤ ਹੋ ਕੇ ਕੀਤੀ ਹੈ। ਪ੍ਰਭੂ ਚਰਨਾਂ ਵਿੱਚ ਅਰਦਾਸ ਸਵੀਕਾਰ ਹੋਈ ਤੇ ਮੁਟਿਆਰ ਦੁਰਗਾ ਨੂੰ ਵਰਦਾਨ ਦੇ ਰੂਪ ਵਿੱਚ ਤੇਜ ਪ੍ਰਤਾਪ ਪ੍ਰਾਪਤ ਹੋਇਆ। ਦੂਜੇ ਪਾਸੇ ਪਿੰਡ ਨਿਵਾਸੀ ਮੁਟਿਆਰ ਦੁਰਗਾ ਨੂੰ ਖੋਜਦੇ ਹੋਏ ਉੱਥੇ ਪਹੁੰਚੇ ਜਿੱਥੇ ਦੁਰਗਾ ਨੇ ਸ਼ਰਨ ਲੈ ਰੱਖੀ ਸੀ। ਸਾਰੇ ਬਜ਼ੁਰਗਾਂ ਨੇ ਦੁਰਗਾ ਨੂੰ ਬਾਹਰ ਆਉਣ ਲਈ ਕਿਹਾ, ਪਰ ਉਹ ਨਾ ਮੰਨੀ। ਪਰ ਉਸ ਨੂੰ ਅਧਿਕਾਰੀ ਵਰਗ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਉਸ ਨੂੰ ਕੁਝ ਨਹੀਂ ਕਿਹਾ ਜਾਵੇਗਾ, ਕਿਉਂਕਿ ਉਹ ਹੱਤਿਆ ਉਸਨੇ ਆਤਮ ਰੱਖਿਆ ਤੇ ਆਤਮਿਕ ਗੌਰਵ ਲਈ ਕੀਤੀ ਹੈ ਤੇ ਉਹ ਦੋਸ਼ ਦੋਸ਼ ਨਹੀਂ, ਉਹ ਤਾਂ ਉਸ ਦਾ ਅਧਿਕਾਰ ਸੀ। ਇਸ ਭਰੋਸੇ ਉੱਤੇ ਦੁਰਗਾ ਨੇ ਆਤਮ ਸਮਰਪਣ ਕਰ ਦਿੱਤਾ। ਪ੍ਰਸ਼ਾਸਨ ਵੱਲੋਂ ਮੁਕੱਦਮਾ ਚਲਾਇਆ ਗਿਆ, ਜਿਸ ਵਿੱਚ ਨਿਆਂਧੀਸ਼ ਨੇ ਮੁਟਿਆਰ ਦੁਰਗਾ ਨੂੰ ਸਨਮਾਨਿਤ ਕਰਦੇ ਹੋਏ ਆਪਣੇ ਵੱਲੋਂ ਪ੍ਰਸ਼ੰਸਾ ਵਿਅਕਤ ਕਰਦੇ ਹੋਏ ਕਿਹਾ ਕਿ ਇਸ ਮੁਟਿਆਰ ਨੇ ਜੋ ਬਹਾਦਰੀ ਦਾ ਉਦਾਹਰਣ ਪੇਸ਼ ਕੀਤਾ ਹੈ, ਉਹ ਸੋਨੇ ਦੇ ਅੱਖਰਾਂ ਨਾਲ ਲਿਖਿਆ ਜਾਵੇਗਾ। ਦੁਰਗਾ ਇੱਕ ਅਜਿਹੀ ਵੀਰਾਂਗਣਾ ਸੀ ਜਿਸ ਉੱਤੇ ਸਾਰੇ ਗੌਰਵ ਕਰ ਸਕਦੇ ਹਨ। ਉਸਨੇ ਇੱਕ ਦੁਸ਼ਟ ਨੂੰ ਖਤਮ ਕਰਕੇ ਇਸ ਖੇਤਰ ਨੂੰ ਬੁਰਾਈ ਤੋਂ ਮੁਕਤ ਕੀਤਾ ਹੈ, ਇਸ ਲਈ ਇਹ ਮਾਤਾ ਤੁਲਿਆ ਹੈ। ਇਸ ਪ੍ਰਕਾਰ ਦੁਰਗਾ ਦੇ ਸ਼ਰਨ ਥਾਂ ਨੂੰ ਉਸ ਦੀ ਯਾਦ ਵਿੱਚ ਪੂਜਿਆ ਜਾਣ ਲੱਗਾ। ਸਮਾਂ ਬਤੀਤ ਹੋਣ ਦੇ ਨਾਲ-ਨਾਲ ਮਾਨਤਾਵਾਂ ਵੀ ਬਦਲਣ ਲੱਗੀਆਂ। ਇਸ ਬਿਰਤਾਂਤ ਨੂੰ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਸ ਮਹਾਨ ਨਾਰੀ ਦੇ ਚਰਿੱਤਰ ਤੋਂ ਵਿਅਕਤੀ ਸਧਾਰਨ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਘੱਟ ਤੋਂ ਘੱਟ ਉਹ ਲੋਕ ਜੋ ਇੱਥੇ ਇਹਨਾਂ ਨੂੰ ਆਪਣਾ ਇਸ਼ਟ ਮੰਨ ਕੇ ਤੀਰਥ ਯਾਤਰਾ ਲਈ ਆਉਂਦੇ ਹਨ, ਉਹਨਾਂ ਨੂੰ ਤਾਂ ਇਸ ਘਟਨਾਕ੍ਰਮ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਆਪਣੇ ਆਤਮਿਕ ਗੌਰਵ ਲਈ ਨਾਰੀ ਰਣ ਚੰਡੀ ਬਣ ਕੇ ਦੁਸ਼ਟਾਂ ਦਾ ਦਮਨ ਕਰ ਸਕਦੀ ਹੈ, ਭਲੇ ਹੀ ਉਸ ਨੂੰ ਇਸ ਸੰਘਰਸ਼ ਵਿੱਚ ਕਿੰਨੀਆਂ ਹੀ ਵਿਪੱਤੀਆਂ ਦਾ ਸਾਹਮਣਾ ਕਰਨਾ ਪਵੇ।
ਉਹਨਾਂ ਨੂੰ ਵਿਲਾਸਿਤਾ ਦਾ ਜੀਵਨ ਨਹੀਂ ਜੀਣਾ ਚਾਹੀਦਾ, ਕਿਉਂਕਿ ਮੁਟਿਆਰ ਦੁਰਗਾ ਮਾਸ ਸ਼ਰਾਬ ਦਾ ਸੇਵਨ ਕਰਨ ਵਾਲਿਆਂ ਤੋਂ ਅਤੀ ਨਫ਼ਰਤ ਕਰਦੀ ਸੀ। ਗੁਰਦੇਵ ਨੇ ਗੁਰੂ ਨਾਨਕ ਦੇਵ ਜੀ ਨੇ ਸਾਰੇ ਮੁਸਾਫਰਾਂ ਨੂੰ ਉਪਦੇਸ਼ ਦ੍ਰਿੜ ਕਰਵਾਉਣ ਲਈ ਆਪਣੇ ਵਿਚਾਰ ਵਿਅਕਤ ਕਰਦੇ ਹੋਏ ਕਿਹਾ, ਮਨੁੱਖ ਨੂੰ ਹਰ ਇੱਕ ਸਥਾਨ ਵੱਲੋਂ ਗੁਣ ਕਬੂਲ ਕਰਨੇ ਚਾਹੀਦੇ ਹਨ। ਅਵਗੁਣ ਤਿਆਗ ਕੇ ਉਜਵਲ ਜੀਵਨ ਜੀਣਾ ਚਾਹੀਦਾ ਹੈ। ਗੁਣਾ ਕਾ ਹੋਵੇ ਵਸੂਲਾ ਕੱਢ ਵਾਸ ਲੀਜੇ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀਜੇ। ਸਾਂਝ ਕਰੀਜੇ ਗੁਣੇ ਕੇਰੀ ਛੋੜ ਅਵਗਣ ਚਲੀਏ, ਪਹਿਰੇ ਪਟੰਬਰ ਕਾਢ ਅਡੰਬਰ ਆਪਣਾ ਪਿੜ ਮਲੀਏ। ਜਿੱਥੇ ਜਾਏ ਬਈਏ ਭਲਾ ਕਹੀਏ ਚੋਲ ਅੰਮ੍ਰਿਤ ਪੀਜੇ, ਗੁਣਾ ਕਾ ਹੋਵੇ ਵਸੂਲਾ ਕੱਢ ਵਾਸ ਲੀਜੇ। ਗੁਰੂ ਨਾਨਕ ਦੇਵ ਜੀ ਨੇ ਪ੍ਰਵਚਨਾਂ ਵਿੱਚ ਕਿਹਾ, ਜਗਿਆਸੂ ਨੂੰ ਹਮੇਸ਼ਾ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਉਹ ਸਾਧਨਾ ਕਿਸੇ ਵਿਅਕਤੀ ਵਿਸ਼ੇਸ਼ ਦੀ ਨਾ ਕਰਕੇ ਨਿਰਗੁਣ ਸਵਰ ਰੂਪ ਸਤਿਆ ਚਿੰਤ ਆਨੰਦ ਦੀ ਕਰਨੀ ਚਾਹੀਦੀ ਹੈ, ਕਿਉਂਕਿ ਵਿਅਕਤੀ ਦਾ ਸਰੀਰ ਨਾਸ਼ਵਾਨ ਹੈ ਤੇ ਮਨੁੱਖ ਹੋਣ ਦੇ ਨਾਤੇ ਉਸ ਵਿੱਚ ਸਰੀਰਕ ਕਮਜ਼ੋਰੀਆਂ ਹੁੰਦੀਆਂ ਹਨ। ਸ਼ਬਦ ਗੁਰੂ ਵੱਲੋਂ ਸੰਬੰਧ ਸਥਾਪਿਤ ਕਰਕੇ ਉਸ ਨੂੰ ਆਪਣਾ ਜੀਵਨ ਉਜਵਲ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਵਿਅਕਤੀ ਸਧਾਰਨ ਨੂੰ ਉਪਦੇਸ਼ ਦਿੱਤਾ ਤੇ ਸਹੀ ਮਾਰਗ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।